ਸਤਿ ਸ਼੍ਰੀ ਅਕਾਲ ਜੀ। Lahk ਵੀਡੀਓ ਵਿੱਚ ਜਦੋਂ ਸੰਦੀਪ ਘਰ ਆਉਂਦੀ ਆ ਤੇ ਬਹੁਤ ਥੱਕੀ ਹੋਈ ਹੁੰਦੀ ਆ ਤੇ ਉਹ ਆਪਣੇ ਭਰਾ ਭਰਜਾਈ ਨੂੰ ਦੱਸਦੀ ਆ ਕਿ ਮੈਂ ਲੇਟ ਹੋ ਗਈ, ਤੇ ਉਸ ਦਾ ਭਰਾ ਬੋਲਦਾ ਹੈ ਕਿ ਜੇ ਲੇਟ ਹੋ ਗਈ ਸੀ ਤਾਂ ਮੈਨੂੰ ਫੋਨ ਕਰ ਦਿੰਦੀ। ਸੰਦੀਪ ਕਹਿੰਦੀ, ਮੇਰੇ ਕੋਲ ਕਿਹੜਾ ਫੋਨ ਸੀ। ਫਿਰ ਸੰਦੀਪ ਆਪਣੇ ਕਮਰੇ ਵਿੱਚ ਚਲੀ ਜਾਂਦੀ ਆ, ਪਰ ਸੰਦੀਪ ਨੂੰ ਇਹ ਦੱਸਣਾ ਚਾਹੀਦਾ ਸੀ ਕਿ ਉਹ ਕਿਸੇ ਨਾਲ ਗੱਡੀ ਵਿੱਚ ਆਈ ਆ, ਪਰ ਸੰਦੀਪ ਦੇ ਮਨ ਵਿੱਚ ਕੁਝ ਵੀ ਨਹੀਂ ਇਹੋ ਜਿਹਾ ਸੀ। ਜੇ ਉਸਦਾ ਮਨ ਵਿੱਚ ਕੋਈ ਡਰ ਹੁੰਦਾ ਤਾਂ ਉਹ ਸਾਰਾ ਕੁਝ ਦੱਸ ਦਿੰਦੀ। ਜਦੋਂ ਸਵੇਰੇ ਆਪਣੀ ਕੁੜੀ ਨੂੰ ਸਕੂਲ ਭੇਜਦੀ ਆ ਤਾਂ ਜੀਤਾ ਬਹੁਤ ਬੋਲਦੀ ਆ ਕਿ ਕੱਲ੍ਹ ਤਾਂ ਕਹਿੰਦੀ ਸੀ ਮੇਰੀ ਕੁੜੀ ਬਿਮਾਰ ਆ। ਫਿਰ ਜਦੋਂ ਚਾਚੀ ਕੰਧ ਤੋਂ ਜੀਤਾ ਨੂੰ ਆਵਾਜ਼ ਮਾਰਦੀ ਆ ਤੇ ਜੀਤਾ, ਮੈਂ ਤੈਨੂੰ ਕੋਈ ਗੱਲ ਦੱਸਣੀ ਆ। ਜੀਤਾ ਕਹਿੰਦੀ ਆ, ਇਹੋ ਜਿਹੀ ਕਿਹੜੀ ਗੱਲ ਆ ਜਿਹੜੀ ਕੋਲ ਆ ਕੇ ਦੱਸਣੀ ਆ? ਚਾਚੀ ਨੇ ਦੱਸਿਆ ਕਿ ਸੰਦੀਪ ਕਿਸੇ ਮੁੰਡੇ ਨਾਲ ਬੈਠ ਕੇ ਆਈ ਆ ਤੇ ਉਸਨੇ ਕਿਹਾ ਸੀ ਓਕੇ ਬਾਏ, ਧਿਆਨ ਨਾਲ ਜਾਇਓ। ਚਾਚੀ ਨੇ ਕਿਹਾ, ਇਹਨੂੰ ਵਿਆਹ ਦਿਓ, ਨਹੀਂ ਤਾਂ ਤੁਹਾਡਾ ਮੂੰਹ ਕਾਲਾ ਕਰਵਾ ਦੇਣਾ। ਫਿਰ ਜੀਤਾ ਬਹੁਤ ਗੁੱਸੇ ਵਿੱਚ ਹੁੰਦੀ ਆ ਤੇ ਸੋਨੂ ਨੂੰ ਦੱਸਦੀ ਆ ਕਿ ਤੁਹਾਡੀ ਭੈਣ ਨੇ ਦੇਖ ਲਓ ਕੀ ਚੱਜ ਕੀਤਾ, ਕੱਲ੍ਹ ਕਿਸੇ ਮੁੰਡੇ ਦੀ ਗੱਡੀ ਵਿੱਚ ਬੈਠ ਕੇ ਆਈ ਆ, ਮੈਨੂੰ ਤਾਂ ਚਾਚੀ ਨੇ ਦੱਸਿਆ। ਸੋਨੂ ਬਹੁਤ ਗੁੱਸੇ ਵਿੱਚ ਆ ਜਾਂਦਾ ਆ ਤੇ ਜੀਤਾ ਨੂੰ ਕਹਿੰਦਾ ਆ ਕਿ ਜੇ ਇਹ ਗੱਲ ਝੂਠ ਹੋਈ ਤਾਂ ਮੈਂ ਤੇਰਾ ਸਿਰ ਕਹੀ ਨਾਲ ਪਾੜ ਦੇਣਾ, ਜੇ ਸੱਚ ਹੋਈ ਤਾਂ ਮੈਂ ਸੰਦੀਪ ਨੂੰ ਨਹੀਂ ਛੱਡਣਾ। ਫਿਰ ਜਦੋਂ ਸੋਨੂ ਸੰਦੀਪ ਨੂੰ ਬੁਲਾਉਂਦਾ ਆ ਤਾਂ ਸੰਦੀਪ ਕਹਿੰਦੀ ਆ ਕਿ ਵੀਰੇ ਨੂੰ ਕੀ ਹੋ ਗਿਆ, ਕਿੰਨੇ ਗੁੱਸੇ ਵਿੱਚ ਆ, ਮੈਨੂੰ ਆਵਾਜ਼ ਮਾਰ ਰਿਹਾ। ਜਦੋਂ ਸੋਨੂ ਸੰਦੀਪ ਨੂੰ ਪੁੱਛਦਾ ਆ ਕਿ ਤੂੰ ਕਿਸੇ ਨਾਲ ਗੱਡੀ ਵਿੱਚ ਬੈਠ ਕੇ ਆਈ ਆ, ਤਾਂ ਸੰਦੀਪ ਕਹਿੰਦੀ ਆ, ਹਾਂਜੀ, ਮੈਂ ਬੈਠ ਕੇ ਆਈ ਆ। ਫਿਰ ਸੋਨੂ ਕਹੀ ਲੈ ਕੇ ਸੰਦੀਪ ਦੇ ਸਿਰ ਵਿੱਚ ਮਾਰਨ ਲੱਗਦਾ ਆ ਤਾਂ ਜੀਤਾ ਰੋਕ ਦਿੰਦੀ ਆ, ਕਹਿੰਦੀ ਆ, ਤੁਸੀਂ ਮੇਰੇ ਸਿਰ ਚੜ੍ਹ ਕੇ ਉਸਨੂੰ ਮਾਰਦੇ ਆ ਤਾਂ ਮਹੱਲੇ ਨੇ ਮੈਨੂੰ ਜੀਣ ਨਹੀਂ ਦੇਣਾ ਕਿ ਭਰਜਾਈ ਨੇ ਨਣਦ ਮਰਵਾ ਦਿੱਤੀ। ਫਿਰ ਸੋਨੂ ਸੰਦੀਪ ਨੂੰ ਬਹੁਤ ਕੁੱਟਦਾ ਆ ਤੇ ਚਾਚੀ ਸੁਣ ਲੈਂਦੀ ਆ ਤੇ ਬਹੁਤ ਖੁਸ਼ ਹੁੰਦੀ ਆ ਕਿ ਆਹ ਤਾਂ ਵਧੀਆ ਹੋਇਆ, ਪਹਿਲਾਂ ਤਾਂ 8 ਲੱਖ ਲਿਆ ਸੀ ਤਾਂ ਬਹੁਤ ਖੁਸ਼ ਸੀ ਤੇ ਸੰਦੀਪ ਨੂੰ ਵੀ ਪੂਰਾ ਖੁਸ਼ ਰੱਖਦੇ ਸੀ ਤੇ ਹੁਣ ਲੋਕਾਂ ਨੂੰ ਪਤਾ ਚੱਲੇਗਾ ਕਿੱਦਾਂ ਇਹ ਆਪਣੀ ਭੈਣ ਨੂੰ ਰੱਖਦੇ ਆ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।